ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਦਾ ਤੀਜਾ ਅਤੇ ਆਖਰੀ ਦਿਨ ਹੈ। ਅੱਜ ਇੱਕ ਬੜਾ ਵੱਡਾ ਐਲਾਨ ਹੋਵੇਗਾ Panchayati ਚੋਣਾਂ ਨੂੰ ਲੈ ਕੇ, ਕਿਉਂਕਿ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਵਿਰੋਧੀ ਧਿਰ ਵਾਰ-ਵਾਰ ਪੁੱਛ ਰਿਹਾ ਹੈ ਮੌਜੂਦਾ ਸਰਕਾਰ ਦੇ ਕੋਲੋਂ ਅਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਕਿ Panchayati ਚੋਣਾਂ ਭੰਗ ਹੋਈਆਂ ਨੂੰ ਲਗਭਗ 10 ਮਹੀਨੇ ਹੋ ਗਏ ਨੇ, ਯਾਨੀ ਕਿ 2023 ਦੀਆਂ ਦਸੰਬਰ ਦੇ ਵਿੱਚ Panchayati ਚੋਣਾਂ ਭੰਗ ਹੋਈਆਂ ਸੀ। ਉਸ ਤੋਂ ਬਾਅਦ ਪੰਜਾਬ ਦੇ ਪਿੰਡ ਬਿਨਾਂ ਸਰਪੰਚਾਂ ਮੈਂਬਰਾਂ ਤੋਂ ਚੱਲ ਰਹੇ ਨੇ। ਨਗਰ ਨਿਗਮ ਦਾ ਵੀ ਇਹੀ ਹਾਲ ਹੈ, ਜ਼ਿਲ੍ਹਾ ਪ੍ਰੀਸ਼ਦ ਦਾ ਵੀ ਇਹੀ ਹਾਲ ਹੈ। ਯਾਨੀ ਕਿ Panchayati ਚੋਣਾਂ, ਨਗਰ ਨਿਗਮ ਦੀਆਂ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਉੱਤੇ ਕਿਉਂ ਚੁੱਪੀ ਸਾਧੀ ਬੈਠੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ? ਦੂਸਰੇ ਪਾਸੇ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਵੀ ਹੋਈਆਂ ਨੇ, ਸਰਪੰਚਾਂ ਤੋਂ ਬਿਨਾਂ, ਪੈਂਚਾਂ ਤੋਂ ਬਿਨਾਂ, ਨਗਰ ਨਿਗਮ ਦੇ ਜਿਹੜੇ ਅਧਿਕਾਰੀ ਹੁੰਦੇ ਨੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਅਧਿਕਾਰੀ ਹੁੰਦੇ ਨੇ ਉਹਨਾਂ ਤੋਂ ਬਿਨਾਂ। ਦੱਸਿਆ ਜਾ ਰਿਹਾ ਹੈ ਕਿ ਸੂਬੇ ਦੇ ਮੁੱਖ ਮੰਤਰੀ ਹਰ ਵਾਰ ਇਹ ਕਹਿ ਕੇ ਪੱਲਾ ਢਾਲ ਦਿੰਦੇ ਨੇ ਕਿ ਵਾਰਡਬੰਦੀ ਨਹੀਂ ਹੋਈ, ਜਿਹੜੀ ਵੋਟਰਾਂ ਦੀ ਸੂਚੀ ਹੈ ਉਸ ਦੇ ਵਿੱਚ ਕਈ ਤਰ੍ਹਾਂ ਦੀਆਂ ਤਰੁੱਟੀਆਂ ਪਾਈਆਂ ਹੋਈਆਂ ਨੇ, ਪਿਛਲੀਆਂ ਸਰਕਾਰਾਂ ਨੇ ਬੜੇ ਵੱਡੇ ਘਪਲੇ ਕੀਤੇ ਨੇ, ਇੱਕ ਵਾਰਡ ਦਾ ਦੂਜੀ, ਦੂਜੀ ਵਾਰਡ ਦਾ ਤੀਜੀ 'ਚ, ਯਾਨੀ ਕਿ ਪੰਜਾਬ ਦੇ ਪਿੰਡ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੇ ਭੰਬਲ ਭੂਸੇ 'ਚ ਪਾ ਰੱਖਿਆ ਸੀ। ਇਸ ਲਈ ਹੁਣ ਸੋਧ ਕੀਤੀ ਜਾ ਰਹੀ ਹੈ। ਲੇਕਿਨ ਅੱਜ ਫਿਰ ਇੱਕ ਵਾਰ ਦੁਬਾਰਾ ਘੇਰਿਆ ਗਿਆ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਕਾਂਗਰਸੀ ਆਗੂਆਂ ਦੇ ਦੁਆਰਾ ਕਿ Panchayati ਚੋਣਾਂ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ। ਦੂਜੇ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਸਾਂਸਦ ਨੇ ਅਤੇ ਭਾਵੇਂ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਦਿੱਲੀ ਜਾ ਕੇ ਕਰਦੇ ਨੇ, ਲੇਕਿਨ ਉਹਨਾਂ ਨੇ ਵੀ ਆਪਣੇ ਵਰਕਰਾਂ ਨੂੰ ਕਹਿ ਦਿੱਤਾ ਹੈ ਕਿ ਤਿਆਰੀਆਂ ਕੱਸ ਲਓ, Panchayati ਚੋਣਾਂ ਦਾ ਐਲਾਨ ਇਹ ਵਿਧਾਨ ਸਭਾ ਦੇ ਚੱਲਦੇ ਸੈਸ਼ਨ ਦੇ ਵਿੱਚ ਹੋ ਜਾਵੇਗਾ। ਇਸ ਨੂੰ ਲੈ ਕੇ ਪਹਿਲਾਂ ਇੱਕ ਬਿੱਲ ਪਾਸ ਹੋਇਆ ਸੀ ਕਿ 10ਵੀਂ, 12ਵੀਂ ਜਾਂ ਬੀਏ ਵਾਸਤੇ ਹੋਣਾ ਚਾਹੀਦਾ, ਫਿਰ ਉਹ ਵਾਪਸ ਲੈ ਲਿਆ ਗਿਆ। ਫਿਰ ਇੱਕ ਹੋਰ ਸੋਧ ਹੋਈ ਕਿ ਕੋਈ ਵੀ ਪੰਚ ਜਾਂ ਸਰਪੰਚ ਜਿਹੜਾ ਹੈ ਕਿਸੇ ਵੀ ਪਾਰਟੀ ਦੇ ਸਿੰਬਲ ਉੱਤੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ, ਕਾਂਗਰਸ, ਆਪ ਦੇ ਸਿੰਬਲ ਤੇ ਜਿਹੜਾ ਉਹ ਇਲੈਕਸ਼ਨ ਨਹੀਂ ਲੜੇਗਾ Panchayati ਚੋਣਾਂ ਦਾ। ਇਸ ਫੈਸਲੇ ਤੇ ਉੱਤੇ ਵੀ ਮੋਹਰ ਲੱਗ ਚੁੱਕੀ ਹੈ। ਇਹ ਫੈਸਲਾ ਤੇ ਬੜੀ ਦੇਰ ਦਾ ਚੱਲ ਰਿਹਾ, ਅੱਜ ਤੱਕ ਕਿਸੇ ਵੀ ਸਰਪੰਚ ਜਾਂ ਪੈਂਚ ਨੇ ਚੋਣਾਂ ਨਹੀਂ ਲੜੀਆਂ ਜਿਹੜੇ ਸਿੰਬਲ ਪਾਰਟੀ ਵੱਲੋਂ ਦਿੱਤੇ ਜਾਂਦੇ ਨੇ ਜਾਂ ਪਾਰਟੀ ਦੇ ਜਿਹੜੇ ਸਿੰਬਲ ਹੁੰਦੇ ਨੇ, ਕਿਉਂਕਿ ਚੋਣ ਕਮਿਸ਼ਨ ਜਿਹੜੇ ਪੰਚਾਇਤ ਅਧਿਕਾਰੀ ਹੁੰਦੇ ਨੇ ਉਹ ਆਪਣੀ ਮਰਜ਼ੀ ਦੇ ਨਾਲ ਜਿਹੜੇ ਨੇ ਚੋਣ ਨਿਸ਼ਾਨ ਦਿੰਦੇ ਨੇ। ਇਸ ਨੂੰ ਲੈ ਕੇ ਵੀ ਅੱਜ ਖੁਲਾਸਾ ਹੋਇਆ, ਯਾਨੀ ਕਿ ਅੱਜ ਫਿਰ ਦੁਬਾਰਾ ਚਿੱਠੇ ਖੋਲ੍ਹੇ ਗਏ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ। ਸਗੋਂ ਆਮ ਆਦਮੀ ਪਾਰਟੀ ਦੇ ਜਿਹੜੇ ਖੁਦ ਵਿਧਾਇਕ ਸੀ ਉਹਨਾਂ ਨੇ ਵੀ ਇਹ ਸਵਾਲ ਪਿਛਲੇ ਦਿਨਾਂ ਦੇ ਵਿੱਚ ਖੜ੍ਹੇ ਕੀਤੇ ਸੀ, ਜਦੋਂ ਪਹਿਲੀ ਵਾਰ ਸੂਬੇ ਦੇ ਮੁੱਖ ਮੰਤਰੀ ਨੇ ਪਹਿਲੀ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਕੈਬਨਿਟ ਮੀਟਿੰਗ ਕੀਤੀ ਸੀ, ਉਸ ਉੱਤੇ ਦੱਸਿਆ ਸੀ ਜਿਹੜੇ ਵਿਧਾਇਕ ਸੀ ਤੇ ਜਿਹੜੇ ਮੰਤਰੀ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਮਿੰਨਤ ਕੀਤੀ, ਰਿਕੁਐਸਟ ਕੀਤੀ, ਬੇਨਤੀ ਕੀਤੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਖੁੱਲ੍ਹੀਆਂ ਚੋਣਾਂ ਕਰਵਾ ਦਿਓ, ਵਾਰਡਬੰਦੀ ਦਾ ਕੋਈ ਫਾਇਦਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਗੈਰ ਸੰਵਿਧਾਨਿਕ ਹੈ। ਗੈਰ ਸੰਵਿਧਾਨਿਕਤਾ ਮੁੱਖ ਮੰਤਰੀ ਇਹ ਵੀ ਹੈ ਕਿ 6 ਮਹੀਨੇ ਹੋ ਗਏ ਨੇ ਚੋਣਾਂ ਭੰਗ ਹੋਈਆਂ ਨੂੰ, ਲੇਕਿਨ 6 ਮਹੀਨਿਆਂ ਦੇ ਵਿੱਚ ਸੂਬੇ ਦੀ ਡਿਊਟੀ ਬਣਦੀ ਹੈ, ਚਾਹੇ ਪੰਜਾਬ ਦਾ ਸੂਬਾ ਹੋਵੇ, ਚਾਹੇ ਪੰਜਾਬ ਤੋਂ ਬਾਹਰ ਦਾ ਸੂਬਾ ਹੋਵੇ, ਕਿ ਸੂਬੇ ਦੀ ਡਿਊਟੀ ਇਹ ਬਣਦੀ ਹੈ ਕਿ ਜਲਦੀ ਤੋਂ ਜਲਦੀ ਚੋਣਾਂ ਕਰਵਾ ਦੇਣੀਆਂ, ਲੇਕਿਨ ਅਜਿਹਾ ਬਿਲਕੁਲ ਨਹੀਂ ਹੋਇਆ। ਅੱਜ ਫਿਰ ਇੱਕ ਵੱਡਾ ਧਮਾਕਾ ਹੋਣ ਜਾ ਰਿਹਾ ਹੈ ਸ਼ਾਮ ਨੂੰ। ਸ਼ਾਮ ਤੋਂ ਪਹਿਲਾਂ ਪਹਿਲਾਂ Panchayati ਅਤੇ ਨਗਰ ਨਿਗਮ ਦੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਵੱਡਾ ਧਮਾਕਾ ਕਰਨਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਿਰ ਚੋਣਾਂ ਜਿਹੜੀਆਂ ਨੇ ਕਾਫੀ ਲੰਮੇ ਸਮੇਂ ਵਾਸਤੇ ਮੁਲਤਵੀ ਕਰ ਦਿੱਤੀਆਂ ਜਾਣਗੀਆਂ। ਜਦੋਂ ਹਰਪਾਲ ਸਿੰਘ ਚੀਮਾ ਨੂੰ ਪੁੱਛਿਆ, ਹਰਪਾਲ ਸਿੰਘ ਚੀਮਾ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਜਾਂ ਗੋਂਗਲੂਆਂ ਨਾਲ ਮਿੱਟੀ ਲਾਹ ਦਿੱਤੀ ਕਿ ਭਾਈ, Panchayati ਚੋਣਾਂ ਦਾ ਜਿਹੜਾ ਮਾਮਲਾ ਹੈ ਉਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਚੱਲ ਰਿਹਾ ਹੈ, ਜਦੋਂ ਉਹ ਹਰੀ ਝੰਡੀ ਦੇਣਗੇ ਉਹ ਉਦੋਂ ਜਿਹੜੀਆਂ ਨੇ Panchayati ਚੋਣਾਂ ਕਰਵਾ ਲਈਆਂ ਜਾਣਗੀਆਂ, ਯਾਨੀ ਕਿ ਇਸ ਸਾਲ ਦੇ ਲਾਸਟ ਵਿੱਚ ਹੋਣਗੀਆਂ। ਲੇਕਿਨ ਬਾਕੀ ਦੇ ਮੰਤਰੀ ਜਿਹੜੇ ਵਿਧਾਇਕ ਨੇ ਉਹ ਕਾਹਲੇ ਨੇ, ਕਿਉਂਕਿ ਪਿੰਡਾਂ ਦੇ ਕੰਮ ਜਿਹੜੇ ਨੇ ਉਹ ਰੁਕੇ ਹੋਏ ਨੇ। ਖਾਸ ਕਰਕੇ ਜੇ ਅੱਜ ਗੱਲ ਕਰੀਏ ਇਜਲਾਸ ਦੀ, ਜਿਹੜਾ ਸ਼ੁਰੂ ਸੈਸ਼ਨ ਹੋਇਆ ਸੀ ਵਿਧਾਨ ਸਭਾ ਦੇ ਵਿੱਚ, ਅੱਜ ਜਿੰਨੀ ਕੁੱਤੇ ਖਾਣੀ ਹੋਈ ਹੈ, ਇਹ ਕੁੱਤੇ ਖਾਣੀ ਹੋਰ ਕਿਸੇ ਨੇ ਨਹੀਂ ਕੀਤੀ, ਇਹ ਕੀਤੀ ਹੈ ਮੌਜੂਦਾ ਜਿਹੜੇ ਵਿਧਾਇਕ ਸੀ ਤੇ ਮੰਤਰੀ ਸੀ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਕਿਹਾ ਨਾ ਤੇ ਲਾਈਟਾਂ ਨੇ, ਨਾ ਖੰਭੇ ਸਹੀ ਨੇ, ਨਾ ਸੜਕਾਂ ਬਣੀਆਂ ਨੇ, ਨਾ ਪੈਨਸ਼ਨਾਂ 2500 ਰੁਪਏ ਹੋਈਆਂ ਨੇ ਅਤੇ ਨਾ ਹੀ ਕੋਈ ਸੂਬੇ ਦਾ ਕੰਮ ਹੋਇਆ। ਆਪੋ ਆਪਣੇ ਹਲਕਿਆਂ ਨੂੰ ਲੈ ਕੇ ਜਿਹੜੇ ਨੇ ਤੂੰ ਤੂੰ ਮੈਂ ਮੈਂ ਹੋਈ। ਇਸ ਨੂੰ ਜਿਹੜਾ ਮਾਮਲੇ ਨੂੰ ਠੰਡਾ ਕੀਤਾ, ਉਹ ਕੀਤਾ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ। ਯਾਨੀ ਕਿ ਹੁਣ ਜਿਹੜੀ ਅਪਡੇਟ ਆਉਣ ਵਾਲੀ ਹੈ Panchayati ਚੋਣਾਂ ਲਈ, ਉਸ ਦਾ ਜਿਹੜਾ ਥੋੜ੍ਹੀ ਵੇਟ ਕਰਨਾ ਪਵੇਗਾ। ਥੋੜ੍ਹੀ ਦੇਰ ਬਾਅਦ ਹੀ ਇੱਕ ਵੱਡਾ ਐਲਾਨ ਹੋ ਜਾਵੇਗਾ Panchayati ਚੋਣਾਂ ਦੇ ਲਈ। ਧੰਨਵਾਦ।